ਜਿੱਥੇ ਵੀ ਕਿਤੇ ਬੇਇਨਸਾਫੀ ਹੋਈ ਪੰਜਾਬ ਦੇ ਵਿੱਚ, ਮੈਂ ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਐਨਐਸਏ ਲਾਉਣਾ, ਨ- ਨੌਜਵਾਨਾਂ ਨੂੰ ਚੱਕ ਕੇ ਡਿਬਰੂਗੜ੍ਹ ਜੇਲ੍ਹ ਅਸਾਮ 'ਚ ਭੇਜ ਦੇਣਾ, ਬੰਦੀ ਸਿੰਘਾਂ ਦੀ ਗੱਲ ਹੈ, ਅ, ਮੱਤੇਵਾੜਾ ਦਾ ਜਦੋਂ ਮੋਰਚਾ ਲੱਗਿਆ ਮੈਂ ਉੱਥੇ ਗਿਆ ਵਾਂ, ਜ਼ੀਰੇ ਫੈਕਟਰੀ ਨੂੰ ਬੰਦ ਕਰਾਉਣ ਦੀ ਗੱਲ ਮੈਂ ਉੱਥੇ ਪਹੁੰਚਿਆ ਸੀਗਾ, ਬੇਅਦਬੀਆਂ ਦਾ ਮਸਲੇ ਤੇ ਕੀਤਾ, ਪਾਣੀਆਂ ਦੇ ਮਸਲੇ ਦੇ ਉੱਤੇ ਜਿਹੜਾ ਨਹਿਰਾਂ ਤੇ ਫਿਰੋਜ਼ਪੁਰ ਅ, ਧਰਨਾ ਲੱਗਿਆ ਮੈਂ ਉੱਥੇ ਪਹੁੰਚਿਆ, ਭਾਨੇ ਸਿੱਧੂ ਦੇ ਉੱਤੇ ਅ, ਬੇਇਨਸਾਫੀ ਹੋਈ ਮੈਂ ਕੋਟ ਦੁੰਨੇ ਪਹੁੰਚਿਆ। ਸੋ ਮੈਨੂੰ ਇੱਕ ਕਿਸਮ ਦਾ ਮੇਰੇ ਸੁਭਾਅ ਵਿੱਚ ਹੈ ਕਿ ਮੈਂ ਕਿਤੇ ਵੀ ਬੇਇਨਸਾਫੀ ਹੁੰਦੀ ਹੈ ਤਾਂ ਜਿਹੜਾ ਸਾਨੂੰ ਸਿਖਾਇਆ ਗਿਆ ਕਿ ਨਾ ਜ਼ੁਲਮ ਕਰਨਾ ਵਾ ਤੇ ਨਾ ਜ਼ੁਲਮ ਨੂੰ ਦੇਖ ਕੇ ਪਿੱਠ ਕਰਨੀ ਆ ਜਾਂ ਮੂਕ ਦਰਸ਼ਕ ਬਣਨਾ, ਜ਼ੁਲਮ ਦੇ ਖਿਲਾਫ ਹਮੇਸ਼ਾ ਆਵਾਜ਼ ਉੱਠ। ਸੋ ਪੋਸੀਬਲੀ ਉਹਦੇ ਕਰਕੇ ਲੋਕਾਂ 'ਚ ਇੱਕ ਗੁੱਡਵਿਲ ਜਨਰੇਟ ਹੋਈ ਹੈ। ਬਾਕੀ ਟਿਕਟਸ ਜਿਹੜਾ ਪ੍ਰੋਸੈਸ ਹੈ ਉਹ ਕਾਂਗਰਸ ਪਾਰਟੀ ਜਿਹੜੀ ਸਾਡੀ ਉਹ ਜਦੋਂ ਤੈਅ ਕਰੇਗੀ, ਅ, ਅਗਰ ਉਹ ਕੋਈ ਸਮਝਣਗੇ ਮੁਨਾਸਬ ਕਿ ਹਾਂ ਅਸੀਂ ਅ, ਅ, ਸੁਖਪਾਲ ਸਿੰਘ ਨੂੰ ਜਾਂ ਖਹਿਰੇ ਨੂੰ ਕਿਤੇ ਲੜਾਉਣਾ ਵਾ, ਤਾਂ ਮੈਂ ਕਦੀ ਪਿੱਠ ਨਹੀਂ ਕੀਤੀ ਔਰ ਮੈਂ ਕਿਸੇ ਵੀ ਵੱਡੀ ਚੁਣੌਤੀ ਤੋਂ ਜ਼ਿੰਦਗੀ 'ਚੋਂ ਪਿੱਛੇ ਨਹੀਂ ਹਟਿਆ।
ਨਹੀਂ, ਪ੍ਰਾਇਓਰਟੀ ਕਿਹੜੀ ਰਹੂ, ਖਡੂਰ ਸਾਹਿਬ ਰਹੂ ਜਾਂ Sangrur?
ਨਹੀਂ, ਮੈਂ ਕੋਈ ਪ੍ਰਾਇਓਰਟੀ ਕੋਈ ਇਸ ਤਰ੍ਹਾਂ ਦੀ ਆਪਣੇ ਮਨ ਵਿੱਚ ਖਿਆਲ ਨਹੀਂ ਲਿਆਂਦਾ। It depends solely on the party, because ਮੈਂ ਕੋਈ ਮੈਂਬਰ ਪਾਰਲੀਮੈਂਟ ਲੜਨ ਦੇ ਵਿੱਚ ਕੋਈ ਇੰਟਰਸਟਿਡ ਨਹੀਂ ਹੈਗਾ। ਹਾਂ, ਜੇ ਪਾਰਟੀ ਕਹੂਗੀ ਕਿ ਅਸੀਂ ਲੜਾਉਣਾ ਜਾਂ ਤੁਹਾਨੂੰ ਪਾਰਲੀਮੈਂਟ 'ਚ ਲੈ ਕੇ ਜਾਣਾ ਚਾਹੁੰਦੇ ਆ, then I will not desist, I will not show my back to them. ਔਰ ਇਹ ਉਹਦੇ 'ਚ ਇੱਕ ਕਾਰਨ ਹੋਰ ਵੀ ਬਹੁਤ ਵੱਡਾ ਮੇਰੇ ਖਿਆਲ Sangrur ਦੇ ਵਿੱਚ ਆਵਾਜ਼ ਜਿਹੜੀ ਉੱਠ ਰਹੀ ਆ, ਉਹ ਭਗਵੰਤ ਮਾਨ ਨੇ ਜਿਹੜਾ ਮੇਰੇ ਤੇ ਇੱਕ ਬਿਲਕੁਲ ਅ, ਝੂਠਾ, ਬੇਬੁਨਿਆਦ, ਮਨ ਘੜਤ ਔਰ ਬੜਾ ਲਾਈਫ ਥ੍ਰੈਟਨਿੰਗ ਦਰਜ ਕੇਸ ਦਰਜ ਕੀਤਾ ਐਨਡੀਪੀਐਸ ਦਾ, ਜਦ ਕਿ ਇਹਨੂੰ ਪਤਾ ਸੀ ਅੱਛੀ ਤਰ੍ਹਾਂ ਨਾਲ ਕਿ ਇਹ ਜਿਹੜਾ ਐਨਡੀਪੀਐਸ ਦਾ ਕੇਸ ਹੈ, ਦੋ ਹਜ਼ਾਰ ਸਤਾਰਾਂ ਚ ਮੈਨੂੰ ਉਸ ਵਕਤ ਅਦਾਲਤ ਨੇ ਸਮਨ ਕੀਤਾ ਸੀ ਜਦੋਂ ਮੈਂ ਰਾਣੇ ਗੁਰਜੀਤ ਨੂੰ ਇੱਕ ਮਾਈਨਿੰਗ ਮਾਫੀਆ ਕੇਸ 'ਚ ਕਢਾਇਆ ਸੀਗਾ। ਔਰ ਉਸ ਵਕਤ ਸੋਸ਼ਲ ਮੀਡੀਆ ਦੇ ਵੀਡੀਓਜ਼ ਅੱਜ ਵੀ ਅਵੇਲੇਬਲ ਨੇ ਭਗਵੰਤ ਮਾਨ ਦੀਆਂ, ਜਿੱਥੇ ਮੈਨੂੰ ਕਹਿ ਰਿਹਾ, ਜਿੱਥੇ ਕਹਿ ਰਿਹਾ ਮੇਰੇ ਹੱਕ 'ਚ ਕਿ ਖਹਿਰਾ ਬੇਗੁਨਾਹ ਹੈ, ਇਹਦੇ ਨਾਲ ਧੱਕਾ ਹੋ ਰਿਹਾ, ਇਹਦੇ ਨਾਲ ਵੈਂਡੇਟਾ ਹੋ ਰਿਹਾ, ਮੈਂ ਪਾਰਲੀਮੈਂਟ ਵਿੱਚ ਗੱਲ ਉਠਾਊਂਗਾ। ਸਰਕਾਰ ਬਣਨ ਤੇ ਉਸੇ ਕੇਸ ਮੈਨੂੰ ਇੰਪਲੀਕੇਟ ਕਰਤਾ। ਔਰ ਜਦੋਂ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੇਰੀ ਹਾਈ ਕੋਰਟ ਨੇ ਬੇਲ ਦਿੱਤੀ ਆ, ਉਦਣ ਤੜਕੇ ਤਿੰਨ ਵਜੇ ਸੁਭਾਨਪੁਰ ਪੁਲਿਸ ਸਟੇਸ਼ਨ 'ਚ ਇੱਕ ਹੋਰ ਝੂਠਾ ਮੁਕੱਦਮਾ ਦਰਜ ਕਰਕੇ ਮੈਨੂੰ ਫਿਰ ਜੇਲ੍ਹ ਵਿੱਚ ਰੀ ਅਰੈਸਟ ਕੀਤਾ। ਇੱਥੋਂ ਉਹਦੀ ਨਫ਼ਰਤ ਦੀ ਭਾਵਨਾ ਉਜਾਗਰ ਹੋਈ। ਤੇ ਪੰਜਾਬ ਦੇ ਲੋਕ, ਤੁਹਾਨੂੰ ਮੈਂ ਦੱਸ ਦਿੰਦਾ ਕਿ ਹਮੇਸ਼ਾ ਕਦੀ ਵੀ ਐਗਰੈਸਰ ਨਾਲ ਨਹੀਂ ਖੜੇ ਹੁੰਦੇ, ਜ਼ਾਲਮ ਨਾਲ ਨਹੀਂ ਖੜੇ ਖੜੇ ਹੁੰਦੇ, ਉਹ ਹਮੇਸ਼ਾ ਵਿਕਟਿਮ ਦੇ ਨਾਲ ਖੜੇ ਹੁੰਦੇ ਜਿਹਦੇ ਤੇ ਅਤਿਆਚਾਰ, ਜ਼ੁਲਮ ਹੁੰਦਾ। ਸੋ ਕਿਤੇ ਨਾ ਕਿਤੇ ਭਗਵੰਤ ਮਾਨ, ਅਗਰ ਕੋਈ ਨੌਬਤ ਆਈ Sangrur ਦੇ ਵਿੱਚ ਖੜੇ ਹੋਣ ਦੀ, ਉਹਦੇ 'ਚ ਭਗਵੰਤ ਮਾਨ ਦਾ ਵੀ ਯੋਗਦਾਨ ਹੈ। ਔਰ ਮੈਂ ਕਹੂੰਗਾ ਕਿ ਫਿਰ ਜੇ ਲੜਨਾ ਹੀ ਆ ਤੇ ਤੂੰ ਫਿਰ ਅ, ਮੀਤ ਹੇਅਰ ਨੂੰ ਪਿੱਛੇ ਕਰ, ਆਪ ਲੜ, ਬਣਿਆ ਰਹਿ ਚੀਫ ਮਿਨਿਸਟਰ, ਚੀਫ ਮਿਨਿਸਟਰ ਹੋ ਕੇ ਲੜ ਲਾ, ਅਸਲੀ ਲੜਾਈ ਤਾਂ ਫਿਰ ਫੇਰ ਬਣਦੀ ਆ। ਤੇ ਮੈਂ ਇਸ ਤਰ੍ਹਾਂ ਦੇ ਚੁਣੌਤੀਆਂ ਤੋਂ ਜ਼ਿੰਦਗੀ, ਜਿੱਤ ਹਾਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ, ਈਸ਼ਵਰ, ਅੱਲਾ, ਗੋਡ। ਸਾਡਾ ਕੰਮ ਹੈਗਾ ਆਪਣੀ ਕੰਮ ਇਮ- ਇਮਾਨਦਾਰੀ ਨਾਲ ਕਰਕੇ ਅੱਗੇ ਗਾਂਹ ਵੱਧਦੇ ਜਾਣਾ, ਵੱਧਦੇ ਜਾਣਾ, ਇਹੀ ਕੰਮ ਅਸੀਂ ਕਰ ਰਹੇ।